ਦਾਗ ਹੀ ਬੜੇ ਪਾਏ ਆ। ਦਾਗ ਤੇ ਉਦਾਂ ਸਿਆਣੇ ਦੇ ਕੱਪੜੇ ਤੇ ਵੀ ਪੈ ਜਾਂਦੇ, ਬਦੋ ਬਦੀ ਚਟਣੀਆਂ ਡੁੱਲ ਜਾਂਦੀਆਂ। ਇਹ ਤੇ ਫੇਰ ਨਿਆਣਾ। ਲੱਕ ਹੀ ਦੁਖਣ ਲੱਗ ਗਿਆ, ਹਾਰ ਕੇ ਮੈਂ ਇੱਥੇ ਹੀ ਜੁਗਾੜ ਲਾਇਆ। ਦਿਮਾਗ ਤੇ ਉਦਾਂ ਮੈਂ ਬੜਾ ਵਰਤਦੀ ਕਈ ਵਾਰੀ। ਉਹ ਤਾਂ ਮੈਂ ਇੱਕ ਰੀਲ ਹੀ ਵੇਖੀ ਸੀਗੀ, ਪਤਾ ਨਹੀਂ ਉਹ ਬਾਹਰ ਦਾ ਮੁਲਕ ਹੀ ਸੀਗਾ ਕਿ ਕਿਹੜੀ ਉਹ ਸਟੇਟ ਸੀਗੀ। ਉਹਨਾਂ ਨੇ ਨਾ ਵਾਹਵਾ ਇਦਾਂ ਬਣਿਆ ਸੀਗਾ ਪੱਥਰ ਜਿਹਦਾ ਤੇ ਇਦਾਂ ਕਰਕੇ ਮਲ ਮਲ ਕੇ ਕੱਪੜੇ ਧੋਣ ਡੀਆਂ ਸੀ। ਉਹੀ ਆਈਡੀਆ ਵਰਤਿਆ ਈ। ਉਹ ਤੇ ਬਣਨਾ ਨਹੀਂ, ਚੱਲ ਵਾਸ਼ ਬੇਸ਼ਨ ਦੇ ਉੱਤੇ ਤੇ ਟੱਬ ਰੱਖਿਆ ਨਾ।
ਕੱਲੀ ਗੱਲਾਂ ਕਰੀ ਜਾਣ ਡਈ ਆ।
ਮੈਂ ਨਾ ਦੀਦੀ ਇੱਕ ਰੀਲ ਵੇਖਣ ਡਈ ਸੀਗੀ।
ਹਾਂ।
ਉਹ ਨਾ ਪੱਥਰ ਦਾ ਇਦਾਂ ਬਣਿਆ ਸੀਗਾ, ਇਦਾਂ ਕਰਕੇ।
ਅੱਛਾ।
ਤੇ ਇੱਕ ਪਾਸੇ ਉਹਦੇ ਪਾਣੀ ਜਿਹਾ ਸੀਗਾ ਤੇ ਇੱਕ ਪਾਸੇ ਏਦਾਂ ਖੜਵੜਾ ਖੜਵੜਾ ਜਿਹਾ ਬਣਾਇਆ।
ਹਾਂ। ਹੂੰ।
ਉੱਥੇ ਜੜਾ ਨਹੀਂ ਆਵੇ, ਉਹੀ ਏਦਾਂ ਮਲ ਮਲ ਕੇ ਕੱਪੜੇ ਧੋਵੇ ਤੇ ਐਨ ਖਾਰ ਕੇ ਚੱਲ ਜੇ। ਤੇ ਮੈਂ ਕਿਹਾ ਸਾਡੇ ਤੇ ਇੱਧਰ ਹੈ ਹੀ ਨਹੀਂ ਆ ਸਾਰਾ ਕੁਛ। ਤੇ ਮੇਰਾ ਲੱਕ ਬੜਾ ਦੁਖਣ।
ਮਨਪ੍ਰੀਤ, ਤੂੰ ਨਾ ਰੀਲਾਂ ਵਾਲੀ ਜ਼ਿੰਦਗੀ ਨਾ ਜੀਆ ਕਰ। ਉਹ ਤੇ ਐਵੇਂ ਉਹਨਾਂ ਨੇ ਕੀਤਾ ਹੁੰਦਾ ਵਾ ਸ਼ੋਸ਼ਾ ਬਾਸ਼ਾ ਜਿਹਾ। ਕੱਪੜੇ ਜਿਹੜੇ ਆ ਨਾ, ਉਹ ਹੱਥ ਨਾਲ ਮਲ ਕੇ ਹੀ ਵਧੀਆ ਧੁੱਪਦੇ ਆ।
ਤੇ ਮੈਨੂੰ ਵੀ ਪਤਾ ਵਾ ਨਿਆਣੇ ਦੇ ਤੇ ਮਲਣੇ ਹੀ ਪੈਂਦੇ ਆ, ਪਰ ਹੁਣ ਆਹ ਜਿਹੜੇ ਪ੍ਰਸ਼ਨਾਂ ਨਾਲ ਟੀਕੇ ਲੱਗ ਗਏ ਨਾ ਲੱਕਾਂ ਦੇ ਵਿੱਚ, ਇਹ ਪਤਾ ਕਿੰਨੇ ਦੁਖਦੇ ਆ।
ਆਹੋ। ਚੱਲ ਦੁਖਦੇ ਤੇ ਹੈਗੇ ਆ। ਤੇ ਹਾਂ ਵੇ ਕਿੰਨਾ ਸੋਹਣਾ ਮਲ ਮਲ ਕੇ ਧੋਣ ਡਈ ਆ। ਤੇ ਆਹ ਵੇ ਸ਼ਰਟ ਆਪਦੇ ਭਾਜੀ ਦੀ ਵੇ ਸ਼ਰਟ ਵੇ ਆਹ ਧੋਤੀ ਤੂੰ।
ਇਹ ਤੇ ਮੈਂ ਮਸ਼ੀਨ 'ਚ ਹੀ ਪਾਈ ਸੀਗੀ।
ਤੇ ਤੈਨੂੰ ਨੀ ਪਤਾ ਵੀ ਕਾਲਰਾਂ ਦੇ ਮੈਲ ਹੁੰਦੇ ਤੇ ਇੱਥੇ ਬੁਰਸ਼ ਮਾਰਨਾ ਵਾ? ਬੁਰਸ਼ ਮਾਰ ਪਾ ਮਾਰ ਕੇ ਤੇ ਫੇਰ ਤੂੰ ਵਿੱਚ ਪਾ ਦਿੰਨੀ।
ਤੇ ਭਾਜੀ ਨੂੰ ਏਦਾਂ ਕਹੋ ਹਾਂ ਵੀ ਉਹਨੂੰ ਕਹੋ ਵੀ ਰੁਮਾਲ ਵਿੱਚ ਲਾ ਲਿਆ ਕਰ।
ਹਾਂ।
ਇੰਨੀਆਂ ਹੁਣ ਕੌਣ ਗ- ਕਰੇ ਰੋਜ਼ ਰੋਜ਼ ਤੇ ਪਾਉਣੀਆਂ ਹੁੰਦੀਆਂ ਇਹਨਾਂ ਨੇ ਡਿਊਟੀ ਜਾਣ ਲੱਗਿਆ।
ਹੁਣ ਇੰਨੇ
ਜਾਂ ਮਨਜੋਤ ਵਾਂਗੂ ਉਹਨੂੰ ਕਹੋ ਵੀ ਟੀ-ਸ਼ਰਟਾਂ ਲੈ ਲਿਆ ਕਰ, ਉਹ ਵੀ ਵਾਹਵਾ ਨਹੀਂ, ਉਹ ਨਹੀਂ ਗੰਦੀਆਂ ਹੁੰਦੀਆਂ ਗੱਲ।
ਇੰਨੇ ਦੂਜਾ ਉਹਨੇ ਥੋੜੀ ਗੱਲਾਂ ਮੰਨਣੀਆਂ। ਤੇ ਏਦਾਂ ਕਰ ਵੀ ਇਹਨੂੰ ਨਾ ਦ- ਦੁਬਾਰਾ ਧੋ ਦੀ। ਆ ਮੈਂ ਇੱਥੇ ਰੱਖ ਚੱਲੀ ਆ।
ਤੇ ਦੀਦੀ ਜੇ ਨਹੀਂ ਪਸੰਦ ਆਉਂਦੇ ਨਾ, ਫੇਰ ਕਹਿਣਾ ਮੈਂ ਲੜਾਈ ਕਰਦੀ ਆ। ਚੱਲ ਵੇਖ ਲੂੰਗੀ ਮੈਂ ਫਿਰ। ਤੁਸੀਂ ਕੀ ਕਰਨ ਲੱਗੇ ਜੇ?
ਤੇ ਹੁਣ ਧੋਣ ਮੈਂ ਉਧਰ ਨਿੰਬੂ ਵੇਖਣ ਚੱਲੀ ਆ ਵੀ ਨਿੰਬੂ ਭਲਾ ਲੱਗੇ ਕਿ ਨਹੀਂ, ਫਿਰ ਤਾਂ ਕੇ ਕਹਿ ਕੇ ਤੇ ਤੜਵਾ ਲੈਨੇ ਆ। ਲੱਗਣ ਦਾ ਵੀ ਮੈਨੂੰ ਵਾਹਵਾ ਲੱਗੇ ਹੋਣੇ।
ਆਹੋ, ਜਿਹੜਾ ਕੰਮ ਬੰਦਿਆਂ ਨੇ ਕਰ ਲੈਣਾ ਉਹ ਤੁਸੀਂ ਆਪ ਕਰਨਾ ਵਾ।
ਤੂੰ ਹੁਣ ਕਰਨ ਡਈ ਤੇ ਕਰ ਲਾ। ਕਿੰਨਾ ਕੁ ਭਾਰਾ ਚੱਲਿਆ ਵਾ ਇੱਕ ਸ਼ਰਟ ਆ।
ਹਾਏ ਹਾਏ, ਮੇਰਾ ਲੱਕ ਦੁਖਣ ਡਿਆ, ਮੈਂ ਤਾਂ ਹੀ ਤੇ ਟੰਮਨੇ ਤੇ ਮਾਂ ਟੱਬ ਰੱਖ ਕੇ ਬੈਠੀ ਆ। ਹੋਰ ਐਵੇਂ ਤੇ ਨਹੀਂ ਤੁਹਾਨੂੰ।
ਮਨਪ੍ਰੀਤ, ਇੰਨੇ ਬਹਾਨੇ ਨਾ ਲਾਇਆ ਕਰ, ਤੂੰ ਬਹੁਤੇ ਬਹਾਨੇ ਲਾਉਂਦੀ ਆ।
ਮੈਂ ਕਿਹਾ ਜਾਂ ਏਦਾਂ ਕਰ ਲਓ ਵੀ ਆ ਵੀ ਕੱਪੜੇ ਤੁਸੀਂ ਧੋ ਤੇ ਨਿੰਬੂ ਮੈਂ ਵੇਖ ਆਉਣੀ ਆ।
ਆਹੋ, ਤੈਨੂੰ ਮੌਕਾ ਮਿਲ ਜੂਗਾ ਪਿੰਦਰ ਨਾਲ ਗੱਲਾਂ ਕਰਨ ਦਾ, ਜਾ ਕੇ ਤੇ ਸਾਰਾ ਘਰ ਦਾ ਭੇਤ ਦੱਸ ਆਈ।
ਆਹੋ, ਕਿ ਬਹੁਤ ਮੈਂ ਹੀ ਗੱਲਾਂ ਕਰਦੀ ਆ, ਹੋਰ ਤੇ ਭਲਾ ਕਿਸੇ ਕੋ ਜਾਂਦੀਆਂ ਬਾਹਰ ਗੱਲਾਂ।
ਆਹੋ। ਆਹੋ। ਹੋਰ ਨੀ ਕੋਈ ਵੀ ਦੱਸਦਾ, ਤੂੰ ਹੀ ਦੱਸਦੀ ਆ। ਤੇ ਆਹ ਧੋ ਦੀ ਦੁਬਾਰਾ।
ਗੱਲਾਂ ਤੇ ਦੱਸਣ ਨੂੰ ਲੋਕੀ ਬਕਾਉਣ ਨੂੰ ਨਿਆਣਿਆਂ ਕੋ ਬਕਾ ਲੈਂਦੇ ਆ ਪੁੱਛ ਪੁੱਛ ਕੇ।
ਜੇ ਬੰਦਾ ਨਾ
ਰੁਪਈਏ ਦੀ ਟੌਫੀ ਦਾ ਲਾਲਚ ਦੇ ਕੇ ਤੇ ਨਿਆਣੇ ਕੋ ਘਰ ਦਾ ਸਾਰਾ ਭੇਤ ਲੈ ਲਈਦਾ ਵਾ।
ਤੇ ਜੇ ਬੰਦਾ ਨਾ ਦੱਸਣਾ ਚਾਹਵੇ ਨਾ ਤਾਂ ਕੋਈ ਢਿੱਡ ਚੋਂ ਕਢਵਾ ਵੀ ਨਹੀਂ ਸਕਦਾ।
ਗੱਲ ਛੱਡ ਦੋ ਲੋਕਾਂ ਦੀ, ਕਢਵਾਉਣ ਤੇ ਆਉਣ ਤੇ ਕਢਵਾ ਹੀ ਜਾਂਦੇ ਆ।
ਤੇਰੇ ਵਰਗੀ ਦੇ ਢਿੱਡ ਚੋਂ ਨਿਕਲ ਜਾਂਦੀਆਂ, ਹੋਰ ਨੀ ਕਿਸੇ ਦੇ ਨਿਕਲਦੀਆਂ ਹੈਗੀਆਂ। ਆ ਧੋ ਦੀ ਹੁਣ ਤੇ ਮੈਂ ਵੇਖ ਆਵਾਂ।
ਇੱਕ ਵਾਰੀ ਤੇ ਧੋਤੀ ਹੈ, ਜਦੋਂ ਪਸੰਦ ਨਹੀਂ ਆਈ ਤੇ ਮੈਂ ਫਿਰ ਬਾਰ-ਬਾਰ ਉਹੀ ਕੰਮ ਕਰਦੀ ਰਵਾਂ। ਅੱਗੇ ਆ ਨੀ ਸਿਸਟਮ ਸੈੱਟ ਆਉਣ ਡਿਆ। ਅਨਲੱਕ ਨਾ ਨਾ ਦੁਖੇ, ਮੈਂ ਤੇ ਕੰਮ ਨੂੰ ਅੱਗੇ ਅੱਗੇ ਲਾ ਲਾਂ।
ਮੱਝਾਂ ਟਾਈਮ ਨਾਲ ਚੱਲ ਅੰਦਰ ਹੋ ਗਈਆਂ ਅੱਜ। ਲੈ ਉਹ ਵੇਖਾਂ ਗੋਪੀ ਦੀਦੀ ਕਿਵੇਂ ਨਿੰਬੂਆਂ 'ਚ ਪਟਰਾਣੀ ਬਣੀ ਫਿਰਦੀ ਪਈ ਆ। ਪਲਾਟ ਜੋ ਖਰੀਦਿਆ ਅਗਲੀ ਨੇ ਨਵਾਂ। ਚੱਲ ਨਾਲੇ ਦੋ ਘੜੀ ਸਵਾਦ ਲੈ ਕੇ ਆਉਣੀ ਆ ਤੇ ਨਾਲੇ ਪੁੱਛ ਕੇ ਆਉਣੀ ਆ, ਨਾਲੇ ਵਧਾਈ ਦੇ ਦੇਣੀ ਇਹਨੂੰ। ਮਨਪ੍ਰੀਤ ਓਦਾਂ ਵੀ ਅੱਜ ਮਿਲੀ ਨੀ ਕਿਤੇ, ਇਹਨੂੰ ਹੀ ਪੁੱਛ ਲੈਨੇ ਆ।
ਨਿੰਬੂ ਵਾਹਵਾ ਹੀ ਲੱਗੇ ਆ, ਤੜਾਈ ਕਰਨ ਵਾਲੀ ਹੋਈ ਆ। ਆ ਲੈ, ਆ ਤੇ ਪੀਲੇ ਹੀ ਪਿਆ ਵਾ ਤੇ।
ਗੋਪੀ ਦੀਦੀ,
ਹਾਂਜੀ।
ਕਿੱਧਰ ਤੁਰੇ ਜਾਣ ਡਏ ਆ?
ਮੈਂ ਤੇ ਆ ਨਿੰਬੂ ਦਈ ਹੀ ਵੇਖਣ, ਮੈਂ ਕਿਹਾ ਵੇਖਾਂ ਭਲਾ ਤੜਾਈ ਕਰਨ ਵਾਲੀ ਹੋਈ ਤੇ ਮੈਂ ਵਾਹਵਾ ਹੀ ਲੱਗੇ ਆ।
ਆਹੋ ਹੋਏ ਪਏ ਪੀਲੇ ਵੀ ਹਨਾ।
ਆਹੋ, ਜਾਨੀ ਫਿਰ ਮੈਂ ਘਰ ਜਾ ਕੇ ਤੇ ਦੱਸਦੀ ਆ ਵੀ ਤੜਾਈ ਕਰਨ ਵਾਲੀ ਹੋਈ ਤੇ ਲਾ ਕੇ ਬੰਦੇ ਤੇ ਤੜਾ ਤੜਾ ਲੈਣ।
ਮੇਰੀ ਗੱਲ ਸੁਣੋ, ਤੁਸੀਂ ਪਲਾਟ ਲਿਆ ਜੇ?
ਹਾਂਜੀ। ਹਾਂ, ਲਿਆ ਵਾ।
ਤੇ ਫਿਰ ਵਧਾਈ ਹੋਵੇ ਤੁਹਾਨੂੰ।
ਤੁਸੀਂ ਵੀ ਵਧੋ। ਤੇ ਤੁਹਾਨੂੰ ਕਿਹਨੇ ਦੱਸਿਆ?
ਮੈਨੂੰ ਵੀ ਬਸ ਮੈਂ ਤੁਰੀ ਜਾਂਦੀ ਸੀ ਤੇ ਭਾਜੀ ਹੁਣੀ ਗੱਲਾਂ ਕਰਨ ਡਏ ਸੀ। ਮੇਰੇ ਕੋਲ ਟਾਈਮ ਹੈ ਨਹੀਂ, ਨਹੀਂ ਤਾਂ ਮੈਂ ਉਦੋਂ ਹੀ ਪੁੱਛ ਲੈਣਾ ਸੀਗਾ।
ਅੱਛਾ, ਨਹੀਂ ਲਿਆ ਪਲਾਟ।
ਹਾਂ, ਤੇ ਕੋਈ ਮੂੰਹ ਮਿੱਠਾ ਵੇਲਾ ਕਰਾਇਆ ਨਹੀਂ, ਕਿੰਨੀ ਕੰਜੂਸੀ ਕਰਦੇ ਆ।
ਨਹੀਂ ਨਹੀਂ, ਕਰਾਵਾਂਗੇ ਕਰਾਵਾਂਗੇ।
ਤੇ ਫਿਰ ਪੈਸਿਆਂ ਪੂਸਿਆਂ ਦਾ ਕਿੱਦਾਂ ਇੰਤਜ਼ਾਮ ਕੀਤਾ ਫਿਰ?
ਇੱਧਰ ਪੈਸੇ ਹੈਗੇ ਸੀ ਤੇ ਪਲਾਟ ਲਿਆ ਵਾ, ਓਦਾਂ ਲਿਆ ਜਾਂਦਾ ਭਲਾ?
ਇੰਨੇ ਪੈਸੇ ਘਰੋਂ ਹੀ ਕੱਢ ਲਏ ਤੁਸੀਂ?
ਤੇ ਲੈ ਹੁਣ ਕਮਾਈਆਂ ਕਰਦੇ ਤੇ ਫਿਰ ਪੈਸੇ ਤਾਂ ਹੁੰਦੇ ਹੀ ਆ ਨਾ ਕੋਲ, ਤਾਂ ਹੀ ਲਿਆ ਜਾਂਦਾ।
ਤੇ ਮੈਂ ਉਹ ਰੌਲਾ ਜਿਹਾ ਸੁਣਿਆ ਸੀਗਾ ਤੁਹਾਡੇ ਘਰੇ ਬੜਾ ਪੈਂਦੇ, ਕੀ ਗੱਲ ਹੋਈ ਸੀ?
ਤੈਨੂੰ ਕਿਹਨੇ ਕਹਿਤਾ ਰੌਲਾ ਪੈਂਦਾ ਸੀ ਸਾਡੇ ਘਰ?
ਮੈਨੂੰ ਏਦਾਂ ਲੱਗਦਾ ਸੀ ਜਿਵੇਂ ਤੂੰ ਤੇ ਮਨਪ੍ਰੀਤ ਲੜਨ ਡਈਆਂ ਹੁੰਦੀਆਂ।
ਲੈ ਅਸੀਂ ਕਾਹਤੋਂ ਲੜਨਾ ਵਾ, ਸਾਡੀ ਤਾਂ ਕਦੀ ਲੜਾਈ ਹੋਈ ਨਹੀਂ।
ਅੱਛਾ, ਤੁਹਾਡੀ ਨੀ ਲੜਾਈ ਹੁੰਦੀ ਨਾ।
ਨਾ ਨਾ, ਸਾਡੀ ਨਹੀਂ ਹੁੰਦੀ ਲੜਾਈ।
ਮੈਨੂੰ ਤਾਂ ਫਿਰ ਰੌਲਾ ਜਿਹਾ ਸੁਣਿਆ, ਮੈਂ ਕਿਹਾ ਸ਼ਾਇਦ ਲੜ ਪਈਆਂ ਆ।
ਨਹੀਂ ਨਹੀਂ, ਓਦਾਂ ਹੀ ਉੱਚੀ ਉੱਚੀ ਗੱਲਾਂ ਕਰਦੀਆਂ ਹੋਵਾਂਗੀਆਂ, ਪਰ ਲੜ ਅਸੀਂ ਲੜਦੀਆਂ ਨਹੀਂ ਆ ਤੇ।
ਹਾਂ ਹਾਂ
ਹਾਂ, ਨਾਲੇ ਅਸੀਂ ਭੈਣਾਂ ਭੈਣਾਂ ਹੈਗੀਆਂ, ਅਸੀਂ ਕੀ ਲੜਨਾ ਵਾ।
ਆਹੋ, ਭੈਣਾਂ ਭੈਣਾਂ ਦੀ ਕਾਹਦੀ ਲੜਾਈ ਹੁੰਦੀ ਓਦਾਂ ਵੀ ਹਨਾ।
ਆਹੋ, ਜੇ ਗੁੱਸਾ ਨਾਰਾਜ਼ਗੀ ਕਿਸੇ ਗੱਲ ਤੋਂ ਹੋਵੇ ਵੀ ਤੇ ਨਾਲੇ ਭੈਣਾਂ ਭੈਣਾਂ ਨੂੰ ਕਾਹਦਾ ਹੁੰਦਾ ਵਾ, ਥੋੜਾ ਚਿਰ ਹੁੰਦੀ ਆ, ਬਾਅਦ ਚ ਫੇਰ ਇੱਕੋ ਮਿੱਕੋ।
ਤੇ ਪਲਾਟ ਕਿਹਦੇ ਨਾਂ ਕਰਾਇਆ ਫਿਰ?
ਪਲਾਟ ਤੇ ਮੇਰੇ ਤੇ ਮਨਪ੍ਰੀਤ ਦੋਨਾਂ ਦੇ ਨਾਮ ਹੀ ਆ।
ਅੱਛਾ, ਤੁਹਾਡੇ ਨਾਂ ਕਰਾਤਾ।
ਹਾਂ, ਫਿਰ ਉਹ ਗੱਲ- ਨਾ ਪਤਾ ਨਾ ਤੈਨੂੰ ਰਜਿਸਟਰੀ ਤੇ ਕਹਿੰਦੇ ਪੈਸੇ ਘੱਟ ਖਰਚ ਹੁੰਦੇ ਆ।
ਆਹੋ, ਕਹਿੰਦੇ ਆ ਨਾ ਜਨਾਨੀਆਂ ਕਰਾਉਣ ਤੇ ਫਿਰ ਉਹਨਾਂ ਦੇ ਨਾਂ ਤੇ ਹੁੰਦੇ ਘੱਟ ਖਰਚਾ ਨਾ।
ਆਹੋ, ਤੇ ਤਾਂ ਕਰਕੇ ਫਿਰ ਇਹ ਦੋਨਾਂ ਦੇ ਨਾਂ ਹੀ ਕਹਿੰਦੇ ਕਰਵਾ ਦਿੰਦੇ ਆ।
ਅੱਛਾ, ਵਾਹ ਭਾਣਾ ਬਣ ਗਿਆ।
ਆਹੋ। ਆਹੋ, ਸਹੀ ਰੇਟ ਤੇ ਬਣ ਗਿਆ ਵਾ।
ਅੱਛਾ, ਤੇ ਮਨਪ੍ਰੀਤ ਕੀ ਕਰਦੀ ਸੀ?
ਹਾਂ। ਮਨਪ੍ਰੀਤ ਉੱਥੇ ਲੱਗੀ ਸੀ ਕੰਮ ਕਾਰ ਕਰਨ ਤੇ ਮੈਂ ਤੇ ਫਿਰ ਇੱਧਰ ਆ ਵੇਖਣ ਆ ਗਈ। ਮੈਂ ਚੱਲ ਵੇਖ ਲੈਨੀ ਆ ਵੀ ਨਿੰਬੂ ਕਿੰਨੇ ਕੁ ਲੱਗੇ ਆ।
ਹੂੰ,
ਹਾਂ।
ਹੋਰ ਫਿਰ ਦੀਦੀ ਸੁਣਾਓ?
ਹੋਰ ਹੋਰ ਠੀਕ ਆ। ਤੂੰ ਆਈ ਨੀ ਕਦੀ, ਦਿਖੀ ਨੀ।
ਤਾਈ ਮੈਂ ਬਸ ਘਰੇ ਹੀ ਲੱਗੀ ਰਹਿੰਦੀ ਕੰਮ ਕਰਦੇ ਆ ਰਹੇ ਤੇ ਫਿਰ ਮੈਂ ਤੁਹਾਨੂੰ ਪਤਾ ਮੈਨੂੰ ਸੌਣ ਦਾ ਬੜਾ ਹੁੰਦਾ, ਮੈਂ ਸੌਂ ਜਾਂਦੀ ਆ ਕੰਮ ਕਰਕੇ ਜਦੋਂ ਵਿਹਲੀ ਹੋ ਜੀਦਾ।
ਆਹੋ, ਨਾਲੇ ਮਨਪ੍ਰੀਤ ਵੀ ਤੇਰੇ ਵੱਲ ਆਊ ਜਾਂਦੀ ਆ ਨਾ।
ਹਾਂਜੀ।
ਤੂੰ ਮੈਨੂੰ ਤਾਂ ਘੱਟ ਹੀ ਟੱਕਰਦੀ ਆ।
ਹਾਂਜੀ, ਫਿਰ ਫਿਰ ਇੱਥੇ ਹੀ ਮਿਲ ਮੁਲ ਲਈਦਾ ਨਾ ਤੇ ਘੱਟ ਹੀ ਟਾਈਮ ਲੱਗਦਾ ਆਉਣ ਦਾ ਵੀ।
ਹੂੰ। ਆਹੋ, ਮਨਪ੍ਰੀਤ ਨਾਲ ਵਾਹਵਾ ਤੇਰੀ ਬਣ ਜਾਂਦੀ ਆ।
ਹੂੰ। ਆਹ ਫਿਰ ਹਾਣੋ ਹਾਣੀ ਹੋਈਆਂ ਨਾ ਇੱਕ ਹਿਸਾਬ ਦੀਆਂ।
ਆਹੋ, ਇਹ ਤੇ ਗੱਲ ਹੈਗੀ ਆ।
ਹਾਂ।
ਚਲਾ ਤੇ ਸੁੱਕ ਗਏ, ਹੁਣ ਭਾਜੀ ਵਾਲੀ ਵੀ ਸ਼ਰਟ ਧੋ ਹੀ ਦਿੰਨੀ।
ਮਨਪ੍ਰੀਤ, ਇੱਧਰ ਆ।
ਆਏ ਹਾਏ, ਇੱਕ ਤੇ ਮਨਜੋਤ ਨੀ ਆਵਾਜ਼ ਮਾਰਨੋਂ ਹਟਣ ਦੇ। ਆਉਣੀ ਆ ਕੱਪੜੇ ਧੋ ਕੇ। ਉਹ ਵੀ ਏਦਾਂ ਕਰਦੀ ਆ, ਡੋਲ ਹੀ ਦਿੰਨੀ ਆ, ਨਵਾਂ ਹੀ ਪਾਉਣੀ ਆ, ਫੇਰ ਉਹਨੇ ਕਹਿਣਾ ਰੰਗ ਲਾਤਾ ਹੀ। ਪਹਿਲਾਂ ਮੈਂ ਇਹਦੀ ਸੋਹਣੀ ਆਵਾਂ, ਫੇਰ ਹੀ ਆ ਕੇ ਧੋਨੀ ਆ। ਆ ਵੀ ਸਰਫ ਵੀ ਡਿੱਗ ਗਈ। ਉਹ ਆ ਗਈ।
ਸੱਚ ਪਿੰਦਰ, ਮੈਨੂੰ ਤੇ ਚੇਤਾ ਨਹੀਂ ਹੁੰਦਾ ਪ- ਰਹਿੰਦਾ ਪੁੱਛਣ ਦਾ ਵੀ ਤੇਰੀ ਦਰਾਣੀ ਕਿੰਨਾ ਚਿਰ ਹੋ ਗਿਆ ਗਈ ਪੇਕੇ, ਅਜੇ ਆਈ ਨਹੀਂ ਆ।
ਨਹੀਂ, ਉਹ ਆਈ ਨਹੀਂ, ਮੈਂ ਹੀ ਉਹਨੂੰ ਕਹਿਤਾ ਸੀ, ਮੈਂ ਕਿਹਾ ਰਹਿ ਲਾ ਘੜੀ ਥੋੜਾ ਜਿਹਾ ਟਾਈਮ ਹੋਰ, ਵੀ ਕੰਮ ਦਾ ਤੇ ਸਰੀ ਜਾਂਦਾ ਆ, ਕੀ ਲੋੜ ਆ ਐਵੇਂ ਦੋਵੇਂ ਜਣੀ ਇੱਕੋ ਥਾਂ ਤੇ ਤਾਂ ਵੱਜਦੀਆਂ ਰਹਿੰਦੀਆਂ ਵਾ।
ਹੂੰ। ਆਹੋ, ਲੜ ਲੁੜ ਕੇ ਤੇ ਨਹੀਂ ਗਈ ਕਿਤੇ?
ਤੇ ਨਹੀਂ ਨਹੀਂ, ਲੜਦੀ ਨਹੀਂ ਉਹ।
ਹਾਂ, ਪਹਿਲਾਂ ਤਾਂ ਬੜਾ ਲੜਦੀ ਸੀਗੀ।
ਹਾਂ, ਉਹ ਤੇ ਬਿਲਕੁਲ। ਉਹ ਦੀਦੀ ਜਿਹੜੀਆਂ ਪਹਿਲੋਂ ਗੱਲਾਂ ਹੋ ਗਈਆਂ ਹੋ ਗਈਆਂ, ਹੁਣ ਨੀ ਉਹ ਲੜਦੀ, ਉਹ ਤੇ ਇੰਨੀ ਸਿਆਣੀ ਆ ਕਿਤੇ।
ਹੂੰ। ਅੱਛਾ। ਹਾਂ।
ਨਾਲੇ ਅਸੀਂ ਨਾ ਵੰਡ ਵਰਤ ਕੇ ਚੱਲ ਜਾਂਦੀਆਂ ਵਾਂ ਦੋਵੇਂ ਜਣੀਆਂ।
ਅੱਛਾ ਅੱਛਾ।
ਤੇ ਜਦੋਂ ਮੈਂ ਗਈ ਹੋਵਾਂ ਤੇ ਉਹਨੇ ਨੀ ਫੋਨ ਕਰਕੇ ਕਹਿਣਾ ਵੀ ਤੁਸੀਂ ਵਾਪਸ ਆਓ, ਜਿੰਨੇ ਦਿਨ ਮਰਜ਼ੀ ਲਾ ਆਈਏ।
ਹਾਂ। ਅੱਛਾ।
ਤੇ ਤੁਹਾਨੂੰ ਪਤਾ ਹੁਣ ਤੇ ਬਥੇਰੀ ਬਣਦੀ ਆ ਸਾਡੀ, ਉਹ ਸ਼ੁਰੂ ਸ਼ੁਰੂ ਚ ਨਿਆਣ ਮੱਤ ਜੀ ਹੁੰਦੀ ਆ।
ਆਹੋ, ਇਹ ਤੇ ਗੱਲ ਹੈਗੀ ਆ।
ਆਹੋ, ਤੇ ਹੁਣ ਤੇ ਬੜੀ, ਹੁਣ ਤੇ ਕਿਤੇ ਉਹ ਕੰਨ ਚ ਪਾਈ ਨੀ ਰੜਕਦੀ, ਇੰਨਾ ਪਿਆਰ ਹੀ ਕਿਤੇ ਸਾਡਾ ਦੋਵਾਂ ਦਾ।
ਹਾਂ। ਹਾਂ। ਅੱਛਾ, ਚਲੋ ਵਧੀਆ ਹੀ ਆ, ਜੇ ਪਿਆਰ ਆ ਤੇ ਬਣਿਆ ਹੀ ਰਹਿਣਾ ਚਾਹੀਦਾ।
ਹਾਂ। ਤੇ ਉਹ ਜੀਵਨ ਨੂੰ ਵੀ ਬੜਾ ਪਿਆਰ ਕਰਦੀ ਆ।
ਆਹਾਂ।
ਹਾਂ।
ਅੱਛਾ।
ਤੇ ਕਈ ਵਾਰੀ ਮੈਂ ਨਾ ਵੀ ਹੋਵਾਂ ਨਾ, ਮੈਂ ਕਈ ਵਾਰੀ ਚਲ ਜਾਂਦੀ ਆ ਪਿੰਡ, ਤੇ ਫਿਰ ਪਿੱਛੋਂ ਆਪੇ ਰੋਟੀ ਰੂਟੀ ਪਕਾ ਕੇ ਤੇ ਸਕੂਲ ਵੀ ਭੇਜ ਦਿੰਦੀ ਮੁੰਡੇ ਨੂੰ।
ਹੂੰ। ਹੂੰ। ਅੱਛਾ, ਚਲੋ ਵਧੀਆ ਵਾ ਕਿ।
ਹਾਂ। ਤੇ ਤੁਸੀਂ ਆਹੋ, ਤੇ ਅਹ, ਲਾਉਣੇ ਹੁਣ ਬੰਦੇ ਨਿੰਬੂ ਤੋੜਨ ਵਾਲੇ?
ਹਾਂ, ਚਲੋ ਏਦਾਂ ਹੀ ਨਿਭਦੀ ਜਾਵੇ ਤਾਂ ਵਧੀਆ। ਹਾਂ। ਆਹੋ, ਫਿਰ ਜਾ ਕੇ ਹੁਣ ਸਲਾਹ ਕਰਦੇ ਆਂ ਵੀ ਕਿੱਦਾਂ ਲਾਉਣੇ ਆ।
ਤੇ ਮੈਂ ਥੋੜੇ ਜਿਹੇ ਨਿੰਬੂ ਲੈ ਜਾਊਂਗੀ, ਫਿਰ ਅਚਾਰ ਪਾਉਣਾ ਸੀ ਮੈਂ ਵੀ।
ਚੱਲ ਲੈ ਜੀ, ਆਹੋ, ਜੇ ਤੋੜਾਂਗੇ ਫਿਰ ਲੈ ਜੀ।
ਚਲੋ ਠੀਕ ਆ।
ਹਾਂ।
ਚਲੋ ਠੀਕ ਆ ਦੀਦੀ ਫਿਰ।
ਹਾਂ ਠੀਕ ਆ, ਚੱਲ ਮੈਂ ਵੀ ਚੱਲਦੀ ਆ, ਮੈਂ ਜਾ ਕੇ ਦੱਸਦੀ ਆ ਵੀ ਨਿੰਬੂ ਹੋਏ ਵਾਵਾ।
ਵੱਡੀ ਚਤਰੋ ਵੇਖਾਂ ਕਿਵੇਂ ਕਹਿਣ ਡਈ ਆ, ਆਹੇ ਸਾਡੀ ਤੇ ਕਦੀ ਲੜਾਈ ਨਹੀਂ ਹੋਈ। ਮਨਪ੍ਰੀਤ ਵਿਚਾਰੀ ਤਾਂ ਮੈਨੂੰ ਸਾਰਾ ਦੁੱਖ ਸੁੱਖ ਦੱਸ ਜਾਂਦੀ ਆ, ਉਹ ਵੀ ਮੈਨੂੰ ਭੈਣ ਸਮਝਦੀ ਤਾਂ ਹੀ ਮੇਰੇ ਨਾਲ ਗੱਲਾਂ ਬਾਤਾਂ ਕਰ ਜਾਂਦੀ ਆ। ਸਾਰੀ ਤਾਂ ਮੈਨੂੰ ਘਰ ਦੀ ਗੱਲ ਪਤਾ ਆ। ਉਦਣ ਲੜ ਲੜ ਕੇ ਦੋਵੇਂ ਕਮਲੀਆਂ ਹੋਣ ਡਈਆਂ ਸੀ, ਜਾਂ ਤੇ ਅੰਦਰ ਵੜ ਕੇ ਬੰਦਾ ਲੜ ਲੈ, ਲੜਦੀਆਂ ਵੀ ਬਾਹਰ ਹੀ ਹੁੰਦੀਆਂ, ਪਤਾ ਭਲਾ ਲੱਗਦਾ ਨਹੀਂ ਗਵਾਂਢੀਆਂ ਨੂੰ ਵੀ ਕੀ ਕਰਨ ਡਈਆਂ। ਇਹ ਪੈਸੇ ਘਰੋਂ ਹੀ ਕੱਢ ਲਏ ਅਸੀਂ, ਕੱਢ ਲਏ ਇਹਨਾਂ ਨੇ ਪੈਸੇ ਘਰੋਂ, ਪਖੰਡ ਕਿੰਨੇ ਕਰਦੀਆਂ ਫਿਰਦੀਆਂ ਸੀ।
ਇਹ ਵੱਡੀ ਸਵਾਦ ਲੈਣ, ਮੇਰੇ ਢਿੱਡ ਚੋਂ ਕਿੱਦਾਂ ਇਹ ਗੱਲ ਕਢਵਾ ਲੂਗੀ। ਇਹਨੂੰ ਵੀ ਬੜੀ ਆਦਤ ਆ ਦੂਜਿਆਂ ਦੇ ਘਰ ਝਾਤੀਆਂ ਮਾਰਨ ਦੀ।
ਕਿੱਧਰੋਂ ਆਈ ਤੂੰ?
ਮੈਂ ਤੇ ਉਹ ਨਿੰਬੂ ਵੇਖ ਕੇ ਆਈ ਸੀਗੇ, ਉਹ ਤੋੜਨ ਵਾਲੇ ਹੋ ਗਏ ਆ ਤੇ ਤੜ
ਆਹੋ ਵੇਖੇ, ਮੈਂ ਵੀ ਤੋੜਨ ਵਾਲਿਆ ਲੱਭਦੇ ਆ, ਬੰਦਾ ਚੱਲਿਆ, ਮੈਂ ਕੋਈ ਲਿਆਉਣਾ ਪਿੰਡੋਂ ਵੇਖ ਕੇ।
ਤੇ ਤੁਸੀਂ ਵੇਖੇ ਹੀ ਨਹੀਂ ਆ? ਉਹਦੇ ਵਿੱਚ ਪੀਲੇ ਪਏ ਵਾ।
ਨਹੀਂ ਵੇਖੇ, ਉਹ ਕਈ ਪਹਿਲਾਂ ਪਹਿਲੇ ਰਹਿ ਗਏ ਨਾ, ਉਹ ਜ਼ਿਆਦਾ ਪੱਕ ਗਏ ਆ।
ਤੇ ਆ ਵੇਖ ਲਓ, ਮਨਪ੍ਰੀਤ ਨਾ ਘਰ ਦੀਆਂ ਗੱਲਾਂ ਨਾ ਕਰਨੋਂ ਹਟਦੀ ਨਹੀਂ ਹੈਗੀ। ਨਿੱਕੀਆਂ ਨਿੱਕੀਆਂ ਗੱਲਾਂ ਜਾ ਕੇ ਤੇ ਉਹਨੂੰ ਪਿੰਦਰ ਨੂੰ ਦੱਸ ਕੇ ਆਉਂਦੀ ਹੈ। ਬੰਦਾ ਏਦਾਂ ਚੰਗੇ ਲੱਗੀਦਾ ਵਾ? ਅਸੀਂ ਮੈਂ ਤਾਂ ਕਦੀ ਉਹ ਪਿੰਦਰ ਲਾਗੇ ਕੋਈ ਗੱਲ ਨਹੀਂ ਕੀਤੀ ਵੀ ਘਰ 'ਚ ਲੜਾਈ ਪਵਾਊਗੀ, ਤੇ ਇਹਨੇ ਹਰ ਗੱਲ ਉਹਨੂੰ ਦੱਸ ਕੇ ਆਉਂਦੀ।
ਉਹ
ਇਹਨੂੰ ਪਤਾ ਰੋਟੀ ਨਹੀਂ ਪਚਦੀ ਹੈਗੀ।
ਕੀ ਗੱਲਾਂ ਉਹਨੂੰ ਉਹਨੇ ਕੀ ਗੱਲਾਂ ਦੱਸਣੀਆਂ ਉਹਨੇ, ਪਤਾ ਨਹੀਂ ਤੇ ਤੁਹਾਡੀ ਭੈਣਾਂ ਦਾ ਕੀ ਸ਼ੱਕ ਕਰੀ ਕੀ ਦੱਸਿਆ ਸੀ ਉਹਨੂੰ ਹੁਣ?
ਬਥੇਰਾ ਕੁਛ ਦੱਸ ਆਉਂਦੀ ਹੈ ਕਿ ਉਹ ਤੇ ਉਹਨੇ ਅਹ ਪਲਾਟ ਲਿਆ ਤੇ ਉਹਨੇ ਝੱਟ ਦੱਸ ਦਿੱਤਾ ਵਾ। ਅਜੇ ਘਰ 'ਚ ਹੀ ਗੱਲ ਉਹ ਮਤਲਬ ਸੀਗੀ ਸਾਰੀ, ਹੋਰ ਕਿਸੇ ਨੂੰ ਇੱਥੋਂ ਤੱਕ ਰਿਸ਼ਤੇਦਾਰਾਂ ਨੂੰ ਵੀ ਨਹੀਂ ਪਤਾ ਵੀ ਅਸੀਂ ਪਲਾਟ ਲਿਆ ਵਾ।
ਉਹ ਪਲਾਟ ਵਾਲੀ ਗੱਲ, ਉਹ ਤੇ ਜੀਵਨ ਜਦੋਂ ਗੱਲ ਹੋਣ ਰਹੀ ਸੀ ਤੇ ਫੋਨ ਤੇ ਜੀਵਨ ਲੱਗ ਗਏ ਸੀ, ਉਹ ਤੇ ਮੈਂ ਦੱਸਿਆ ਜੀਵਨ ਵੀ ਜੀਵਨ ਨੇ ਪਲਾਟ ਲੱਗੇ ਲੈਣ।
ਤੁਸੀਂ ਦੱਸ ਕੇ ਆਏ ਸੀ?
ਆਹੋ, ਉਹਨੇ ਦੱਸੀ ਹੋਣੀ, ਆਪਣੀ ਮਾਂ ਨੂੰ ਦੱਸੀ ਹੋਣੀ।
ਮੈਂ ਤੇ ਕਿਹਾ ਇਹ ਦੱਸ ਆਈ, ਮੈਨੂੰ ਤੇ ਬੜਾ ਗੁੱਸਾ ਚੜਨ ਡਿਆ ਸੀ ਇੱਥੇ।
ਨਹੀਂ ਪਰ ਤੈਨੂੰ ਤਾਂ ਸ਼ੱਕ ਹੀ ਰਹਿੰਦਾ ਉਹ ਤੇ ਵੀ, ਪਤਾ ਨਹੀਂ ਕੀ ਕਰੀ ਜਾਂਦੀ ਹੈ।
ਤੇ ਕਰਦੀ ਵੀ ਤੇ ਏਦਾਂ ਹੀ ਆ, ਕਰਦੀ ਵੀ ਏਦਾਂ ਹੀ ਆ।
ਆਹ ਤੁਹਾਡੀਆਂ ਭੈਣਾਂ ਦੀਆਂ ਜਦਾਂ ਨੇ ਪਤਾ ਨਹੀਂ ਕੀ। ਆਹ ਮੈਂ ਲੈ ਆਵਾਂ ਬੰਦਾ।
ਚੱਲ ਲੈ, ਆਹ ਸ਼ਰਟ ਤੇ ਧੋਤੀ ਨਹੀਂ ਆ। ਆਪਦੇ ਸਾਰੇ ਕੱਪੜੇ ਵੇ ਵਿੱਚ ਪਾ ਲਏ ਤੇ ਸ਼ਰਟ ਵੇਲਾ ਧੋ ਕੇ ਨਹੀਂ ਗਈ, ਤੇ ਉਹਦੀਆਂ ਸਿਫਤਾਂ ਕਰਦਾ ਫਿਰਦਾ ਵਾ ਵੀ ਮਨਪ੍ਰੀਤ ਅਹ, ਚੰਗੀ ਆ ਤੇ ਤੂੰ ਜ਼ਿਆਦਾ ਉਹਨਾਂ ਲੜਦੀ ਆ, ਜਿੱਦਾਂ ਵੀ ਕਰਦੀ ਉਹਦੇ ਨਾਲ। ਤੇ ਬੰਦਾ ਪੁੱਛੇ ਵੀ ਇਹ ਵੀ ਧੋ ਜਾਂਦੀ।
ਜਿਹੜਾ ਕੰਮ ਕਰਨਾ ਮੈਨੂੰ ਹੀ ਆਵਾਜ਼ ਮਾਰ ਕੇ ਕਰਨਾ ਹੁੰਦਾ ਵਾ।
ਨਹੀਂ ਤੇ ਆ ਵੀ ਧੋ ਦਿੰਦੀ ਆਪਣੇ ਪਾਲੇ ਵਿੱਚ ਤੇ ਕੱਪੜੇ ਤੂੰ। ਤੈਨੂੰ ਮੈਂ ਜੇ ਕਹਿ ਕੇ ਗਈ ਸੀ ਤੇ ਧੋ ਲੈਂਦੀ ਤੂੰ।
ਤੇ ਉਹ ਨਿਆਣਿਆਂ ਦੇ ਸੁੱਕਣੇ ਪਾਏ ਆ, ਹੁਣ ਸਾਰੇ ਇਕੱਠੇ ਸੁੱਕਣੇ ਪਾਉਣੇ ਸੀ।
ਤੇ ਵਿੱਚ ਇਹ ਵੀ ਪੈ ਜਾਂਦੇ, ਇਹ ਵੀ ਧੋ ਲੈਂਦੀ।
ਫੇਰ ਕਹਿਣਾ ਵਾ ਵੀ ਰੰਗ ਲੱਗ ਗਿਆ ਵਾ। ਉਹ ਵੇਖਾਂ ਮੈਂ ਸਾਰਾ ਕੁਝ ਕਰਕੇ ਗਈ, ਅੰਦਰ ਵੇਖ ਲਾ ਮੰਮੀ ਇੰਨਾ ਨਹੀਂ ਵੀ ਮੈਂ ਨਿਆਣੇ ਨੂੰ ਦੁੱਧ ਪਾ ਕੇ ਫੜਾ ਦਾਂ, ਉਹ ਵੀ ਮੈਂ ਗਈ ਇੱਥੋਂ ਚੇਚਾ।
ਮਨਪ੍ਰੀਤ, ਇਹ ਏਦਾਂ ਨੀ ਸਰਦਾ ਹੁੰਦਾ ਵੀ ਤੂੰ ਕੱਪੜੇ ਵੱਖਰੇ ਵੱਖਰੇ ਸੁੱਟ ਦੇ।
ਮੈਂ ਤਾਂ ਸੁੱਟੇ ਹੀ ਨਹੀਂ ਆ, ਮੈਂ ਤਾਂ ਡਰਨ ਡਈ ਆ ਵੀ ਆ ਧੋਤੀ ਧਵਾਈ ਫੇਰ ਵਿੱਚ ਰੱਖਤੀ ਆ ਵੀ ਚੰਗੀ ਨਹੀਂ ਧੋਤੀ, ਤੇ ਜੇ ਕਿਤੇ ਉਹ ਕੱਪੜਿਆਂ ਦਾ ਰੰਗ ਲੱਗ ਗਿਆ ਤੇ ਮੈਂ ਕਿੱਦਾਂ ਲਾਉਣੀ ਸੀਗੀ। ਮੈਂ ਤੇ ਉਹ ਸਾਰਾ ਸਰਫ ਵੀ ਡੋਲਿਆ ਸਗੋਂ ਤੁਹਾਡੇ ਚੱਕਰ ਦੇ ਵਿੱਚ, ਨਹੀਂ ਤੇ ਮੈਂ ਹੋਰ ਰੰਗ ਦੇ ਫਿੱਕੇ ਗਾੜੇ ਜਿਹੜੇ ਉਹ ਧੋ ਲੈਣੇ ਸੀ।
ਮਨਪ੍ਰੀਤ, ਤੂੰ ਕਿੱਥੋਂ ਮੇਰੇ ਤੋਂ ਡਰਦੀ ਆ? ਜੇ ਡ- ਡਰਦੀ ਹੁੰਦੀ ਨਾ ਤੇ ਸ਼ਰਟ ਹੁਣ ਨੂੰ ਧੁੱਪੀ ਹੁੰਦੀ। ਏਦਾਂ ਨੀ ਜਿੱਦਾਂ ਰੀਸਾਂ ਚੱਲਦੀਆਂ ਹੈਗੀਆਂ ਘਰਾਂ ਦੇ ਵਿੱਚ।
ਚੱਲ ਠੀਕ ਆ, ਫਿਰ ਮੈਂ ਕਰਦੀ ਆ ਨਾ ਜਿੱਦਾਂ, ਮੈਂ ਨੀ ਉਹ ਧੋਣੀ, ਆਪਣੇ ਆਪਣੇ ਧੋ ਲਿਆ ਕਰੋ।
ਇਹ ਕੰਮ ਘਰ 'ਚ ਨਹੀਂ ਹੋਣਾ ਹੈਗਾ।
ਆ
ਜੇ ਧੋਣੀ ਆ ਤੇ ਤੂੰ ਹੀ ਧੋਣੀ ਹੈ ਸ਼ਰਟ।
ਤੇ ਮੈਂ ਤੇ ਧੋਤੀ ਤੇ ਹੈਗੀ ਆ, ਜਦੋਂ ਪਸੰਦ ਨਹੀਂ ਆਉਂਦੀ ਤੇ ਮੈਂ ਕੀ ਧੋਦਾ, ਮੈਂ ਫੇਰ ਧੋਤੀ ਨੂੰ ਧੋਈ ਜਾਵਾਂ।
ਧੋਣੀ ਪੈਣੀ ਤੈਨੂੰ ਇਹ ਸ਼ਰਟ।
ਮੈਂ ਜਦੋਂ ਕਹਿਤਾ ਜਦੋਂ ਮੇਰੀ ਪਸੰਦ ਨਹੀਂ ਆਉਂਦੀ, ਮੈਂ ਦੋਹਰੇ ਦੋਹਰੇ ਕੱਪੜੇ ਧੋਣ ਦਾ ਠੇਕਾ ਨਹੀਂ ਲਿਆ, ਨਾਲੇ ਧੋਤੇ ਕੱਪੜੇ ਕੌਣ ਧੋਵੇ? ਮੈਂ ਨਹੀਂ ਧੋਣੀ ਨਾ ਤੇ ਬਸ ਨਹੀਂ ਧੋਣੀ ਆ ਪਈ ਆ।
ਧੋ ਇਹ ਤੈਨੂੰ ਸ਼ਰਟ ਧੋਣੀ ਪੈਣੀ ਹੈ, ਨਹੀਂ ਤੇ ਘਰ ਦੇ ਵਿੱਚ ਲੜਾਈ ਪੈ ਜਾਣੀ ਹੋ।
ਓਦਾਂ ਸਾਫ ਸੁਥਰੀ ਆ ਤੇ ਇਦਾਂ ਰੱਖ ਰੱਖ ਕੇ ਨਾ ਇਹਨੂੰ ਦਾਗ ਪੈ ਜਾਣੇ ਆ। ਭਾਵੇਂ ਚਾਰ ਬੰਦੇ ਖਿਲਾਰ ਕੇ ਪੁੱਛ ਲਓ ਵੀ ਸ਼ਰਟ ਸਾਫ ਆ ਕਿ ਦਾਗ ਲੱਗੇ ਇਹਨੂੰ, ਕਾਲਰ ਇਹਦੀ ਸਾਫ ਆ ਕਿ ਨਹੀਂ।
ਨਹੀਂ, ਚਾਰ ਬੰਦੇ ਚਾਰ ਬੰਦੇ ਕਾਹਤੋਂ ਖਿਲਾਰਨੇ? ਮੈਂ ਇਕੱਲੀ ਦੱਸਣ ਨੂੰ ਹੈਗੀ ਆ ਵੀ ਕ- ਸ਼- ਨਹੀਂ ਸਾਫ ਸੁਥਰੀ ਏ।
ਤੇ ਫੇਰ ਤੇ ਫੈਸਲਾ ਤੁਹਾਡੇ ਹੱਕ ਦੇ ਵਿੱਚ ਹੀ ਆ, ਫੇਰ ਤੇ ਮੇਰੇ ਵੱਲ ਜਾਣਾ ਹੀ ਨਹੀਂ ਆ। ਤੁਸੀਂ ਤੇ ਕਹਿਤਾ ਵਾ ਵੀ ਨਹੀਂ ਸਾਫ ਹੈਗੀ।
ਜੇ ਸਾਫ ਨਹੀਂ ਹੈ ਤੇ ਮੈਂ ਤਾਂ ਹੀ ਕਹਿਣ ਡਈ ਆ।
ਆ ਚੰਗਾ ਹੀ ਹੋਇਆ।
ਆ ਸ਼ਰਟ ਵੇਖ ਲਓ, ਇਹਨੇ ਧੋਤੀ।
ਭਾਜੀ ਇਹ ਸ਼ਰਟ ਧੋਤੀ ਸੀ ਕਿ ਨਹੀਂ ਧੋਤੀ?
ਆਹ ਤੇ ਮਲ ਮਲ ਕੇ ਧੋਣ ਡਈ ਸੀਗੀ।
ਇਹ ਤੇ ਪਹਿਲਾਂ ਵੀ ਧੋਤੀ ਸੀ।
ਤੇ ਧੋਤੀ ਨੂੰ ਫੇਰ ਕਹਿੰਦੇ ਵੀ ਧੋ ਲਾ, ਤੇ ਫਿਰ ਧੋ ਕੇ ਇਹਦੇ ਵਿੱਚੋਂ ਕੀ ਨਿਕਲਣਾ ਵਾ?
ਆ ਤੇ ਕਾਲਰ ਵੇ, ਆ ਕਾਲਰ ਆਹ ਦੇਖ ਤਾਂ, ਆਹ ਦੇਖਦੀ ਨੀ ਤੈਨੂੰ?
ਉਹ ਧੋਤੀ ਆ, ਮੈਂ ਪ੍ਰੈਸ ਕਰੋ, ਸਵੇਰੇ ਸਕੂਲੇ ਪਾ ਕੇ ਜਾਣੀ ਆ।
ਕਿੱਥੇ ਧੋਤੀ ਆ? ਇਹਨੂੰ ਧੋਣੀ ਪੈਣੀ ਹੁਣ।
ਤੇ ਮੈਂ ਏਦਾਂ ਕਹਿਣ ਡਈ ਆ ਫਿਰ ਫਿਰ ਆਪੇ ਧੋਂਦੀ ਰਹਿ।
ਇਹ ਤਾਂ ਫਿਰ ਵੱਧਦੀ ਜਾਂਦੀ ਆ ਹਰ ਗੱਲ ਤੇ, ਇਹ ਧੋਣੀ ਪੈਣੀ ਆ ਤੈਨੂੰ।
ਉਹ ਰੱਬ ਦਾ ਵਾਸਤਾ, ਇਹਨੂੰ ਪ੍ਰੈਸ ਕਰ ਦਿਓ, ਕਰਨ ਲੜੋ ਨਾ।
ਨਹੀਂ ਕਾਲਰ ਵੇਖੋ ਨਾ।
ਠੀਕ ਹੀ ਆ ਕਲਰ।
ਇਹਨੇ ਧਵਾ ਧਵਾ ਘਸਾ ਦੇਣੀ ਆ, ਕਲਰ ਮੇਰੇ ਹਿਸਾਬ ਨਾਲ ਰਹਿਣੀ ਨਹੀਂ, ਉੱਡ ਹੀ ਜਾਣੀ ਆ।
ਚ- ਤੈਨੂੰ ਤੈਨੂੰ ਧੋਣੀ ਪੈਣੀ ਆ, ਇੱਥੇ ਪਈ ਆ ਤੇ ਧੋ ਕੇ ਘਰ ਆਈ, ਓਦਾਂ ਨਹੀਂ ਆਉਣਾ।
ਉਹ ਰੱਬ ਦਾ ਵਾਸਤਾ, ਮੈਂ ਪਾਉਣੀ ਆ ਸਵੇਰੇ, ਪ੍ਰੈਸ ਕਰੋ ਇਹਨੂੰ।
ਏਦਾਂ ਧੋ ਕੇ ਪਊਗੀ, ਏਦਾਂ ਨਹੀਂ ਪੈਣੀ।
ਪਤਾ ਹੀ ਤੁਹਾਡਾ ਦੋਵਾਂ ਭੈਣਾਂ ਨੇ ਕੀ ਕਰਨਾ।
ਧਵਾਓ ਭਾਜੀ ਇਹਦੇ ਕੋਈ, ਮੇਰੇ ਕੋਲ ਨਹੀਂ ਧੁੱਪਦੀ, ਨਹੀਂ ਤੇ ਆਹ ਪਈ ਆ, ਨਹੀਂ ਤੇ ਲੈ ਜਾਓ ਇਹਨੂੰ। ਇੱਥੇ ਪਈ ਰਹੂਗੀ ਫਿਰ, ਮੈਂ ਵੀ ਕੀ ਕਰਾਂ, ਮੈਂ ਤਾਂ ਆਪਣੇ ਨਿਆਣਿਆਂ ਦੇ ਕੱਢਾਂ ਵਿੱਚੋਂ ਕੱਪੜੇ। ਆ ਵੀ ਸਾਰੇ ਚਿੱਟੇ ਚੁੱਟੇ ਕੱਪੜੇ ਵੀ ਧੋਤੇ ਆ, ਵੇਖ ਕਿਦਾਂ ਲਿਸ਼ਕਾਂ ਮਾਰਨ ਦੀ। ਇਹਨੂੰ ਮੈਂ ਸਗੋਂ ਪਾਇਆ ਵੀ ਮਸ਼ੀਨ 'ਚ ਹੀ ਆ। ਹੁਣ ਜਿਹੜੀ ਹੈ ਹੀ ਨੀਲੇ ਰੰਗ ਦੀ, ਉਹ ਚਿੱਟੇ ਰੰਗ ਦੀ ਕਿੱਦਾਂ ਨਿਕਲ ਆਊਗੀ ਭਲਾ? ਇਹ ਦੀਦੀ ਵੀ ਨਾ ਕੁੱਜੇ ਵਿੱਚ ਹਾਥੀ ਪਾਉਣ ਨੂੰ ਕਹਿ ਦਿੰਦੀ ਆ, ਨਾ ਕਿਸੇ ਨੇ ਚਾਰਜ ਲਾਉਣਾ ਨਾ ਕੁਛ ਕਰਨਾ, ਫੇਰ ਕਹਿ ਦਿੰਦੇ ਆ ਵੀ ਕੰਮ ਤੇ ਹੀ ਕਰਦੇ। ਜਾ ਕੇ ਮਨਜੋਤ ਨੂੰ ਦਿਖਾਉਣੀ ਆ ਨਾ, ਭਾਜੀ ਨੇ ਤਾਂ ਕੋਈ ਫੈਸਲਾ ਹੀ ਨਹੀਂ ਕੀਤਾ, ਨਾ ਊਂ ਨਾ ਚੂੰ। ਉਹਨੂੰ ਜਾ ਕੇ ਦਿਖਾਉਣੀ ਭਲਾ ਕਿੱਦਾਂ ਦੀ ਹੈ। ਵੇਖਾਂ ਜਿਹੜੇ ਚਿੱਟੇ ਕੱਪੜੇ ਉਹ ਤੇ ਚਿੱਟੇ ਲਿਸ਼ਕਣ ਦੇ, ਤੇ ਜਿਹੜੇ ਦੂਜੇ ਉਹ ਕਿੱਦਾਂ ਲਿਸ਼ਕ ਜਾਣਗੇ ਭਲਾ।
ਆ ਧੋਤੀ ਵਾਈਟ ਆ, ਚੰਗਾ ਆ।
ਵੇਖ ਲਓ, ਤੁਹਾਨੂੰ ਵੀ ਪਸੰਦ ਵਾ ਕਿ ਜਾਂ ਨੁਕਸ ਹੀ ਕੱਢਣੇ ਆ।
ਹੂੰ, ਨਹੀਂ, ਚਮਕਣ ਦੀ ਪੂਰੀ।
ਕਾਲਰ ਕੁਲਰ ਚੈੱਕ ਕਰ ਲਓ ਨਾ, ਮਸ਼ੀਨ 'ਚ ਹੀ ਪਾਈ ਓ।
ਨਹੀਂ, ਚਮਕਣ ਦੀ ਆ ਪੂਰੀ। ਠੀਕ ਆ। ਕਿਉਂ, ਕੀ ਗੱਲ ਹੋਈ ਆ?
ਗੱਲ ਕਾਹਦੀ ਹੋਣੀ ਆ ਮੈਂ ਤਾਂ ਆਹ ਵੇਖੋ, ਆਹ ਕਿਹੜਾ ਰੰਗ ਵਾ ਤੇ ਆਹ ਕਿਹੜਾ ਰੰਗ ਵਾ। ਆਹ ਵੇਖੋ, ਮੈਂ ਨਜ਼ਰ ਕੱਪੜੇ ਪਾ ਲਾਂ।
ਆਹ ਰੰਗ ਫਰੋਜੀ ਜਿਹਾ ਕਿ ਨੀਲਾ ਜਿਹਾ ਵਾ?
ਉਹੀ ਫਰੋਜੀ ਆ।
ਹਾਂ,
ਇਹ ਭਲਾ ਇਹਦਾ ਵੇਖੋ ਕਾਲਰ ਕੁਲਰ ਗੰਦੀ ਆ।
ਨਹੀਂ, ਸਹੀ ਆ ਵੀ। ਕਿਉਂ?
ਜਿਹੜੀ ਭਾਬੀ ਤੁਹਾਡੀ ਆ ਨਾ, ਆ ਭੈਣ ਮੇਰੀ ਵੱਡੀ, ਕਹਿੰਦੀ ਇਹ ਤੂੰ ਤੇ ਨਖਾਰੀ ਨੀ ਨਖਾਰੀ ਨੀ, ਹੁਣੇ ਲੜਨ ਦੀ ਸੀਗੀ।
ਹਾਂ,
ਮੈਂ ਕਿਹਾ ਵੀ ਆਪ ਧੋਲਾ, ਆ ਧੋਤੀ ਓ।
ਤੇ ਨਹੀਂ, ਆ ਵਾਈਟ ਵਾ ਤੇ ਇਹ ਚਮਕਣੀ ਆ, ਤਾਂ ਥੋੜੀ ਹੋਰ ਰੰਗ ਦੀ ਆ ਤੇ ਇਹਨੇ ਇਦਾਂ ਰਹਿਣਾ ਵਾ।
ਤੇ ਮੈਂ ਕੀ ਕਰਾਂ, ਮੈਂ ਪਹਿਲਾਂ ਵੀ ਧੋਤੀ ਆ ਤੇ ਹੁਣ ਦੋਹਰੇ ਧੋਣ ਨੂੰ ਰੱਖਤੀ ਓ। ਮੈਂ ਹੁਣ ਇੱਕੋ ਹੀ ਕੰਮ ਕਰੀ ਜਾਇਆ ਕਰਾਂ ਸਾਰਾ ਦਿਨ, ਮੇਰਾ ਦਿਮਾਗ ਭਾਇਆ ਵਾ ਭਲਾ। ਮੈਂ ਤਾਂ ਕਹਿ ਤਾ, ਮੈਂ ਕਿਹਾ ਧੋ ਲਾ, ਮੈਂ ਨੀ ਧੋਣੀ ਹੁਣ। ਧੋਤੀ ਨੂੰ ਕੌਣ ਧੋਈ ਜਾਵੇ, ਜਾਂ ਤੇ ਹੋਵੇ ਵੀ ਧੋਣ ਵਾਲੀ ਹੋਵੇ ਤੇ ਬੰਦਾ ਨਿਊ ਵੀ ਜਾਵੇ, ਧੋ ਵੀ ਦਵੇ।
ਨਾਲੇ ਤੂੰ ਕਿਹੜੀ ਲੜਾਕੀ ਆ ਕਿ ਲੜ ਕੇ ਦੱਸਣਾ ਵਾ? ਤਾਂ ਮਾੜੀ ਜਿਹੀ ਪਾਣੀ ਚ ਕੱਢ ਦੇ ਤਾਂ ਆਪੇ ਖੁਸ਼ ਹੋ ਜਾਣਾ ਇਹਨੇ।
ਮੈਂ ਲੜਾਕੀ ਨੀ, ਉਹ ਤੇ ਮੈਨੂੰ ਕਹਿੰਦੀ ਤੂੰ ਹੀ ਲੜਾਈ ਦਾ ਮੁੱਢ, ਤੂੰ ਹੀ ਲੜਾਈ ਦਾ ਮੁੱਢ ਵਾ।
ਹਾਲ ਕਿੱਥੋਂ? ਤੂੰ ਤਾਂ ਲੜਾਈ ਟਾਲਦੀ ਰਹਿੰਦੀ ਸਗੋਂ।
ਸਹੀ ਗੱਲ ਵਾ।
ਤੇ ਮਾੜਾ ਜਿਹਾ ਪਾਣੀ 'ਚ ਕੱਢ ਦੇ ਤੇ ਮੁੜ ਕੇ ਨਾ ਇਹ ਨਿਖਰ ਗਈ ਆ।
ਪਾਣੀ ਚੋਂ ਤੇ ਨਹੀਂ ਕੱਢਣੀ ਪੈਣੀ, ਮਾਰਨਾ ਤੇ ਬੁਰਸ਼ੀ ਪੈਣਾ ਹੀ ਇਹਦੇ ਤੇ। ਲੱਕ ਮੇਰਾ ਅੱਗੇ ਬੜਾ ਦੁਖਣ ਡਿਆ, ਪਰ ਹੁਣ ਮੈਂ ਕਲਾ ਨੂੰ ਟਾਲਣ ਦੀ ਮਾਰੀ ਨੇ ਨਾ ਇਹ ਵੀ ਬਲੀਦਾਨ ਦੇਣਾ ਹੀ ਪੈਣਾ ਵਾ। ਚੱਲ ਜੇ ਤੁਸੀਂ ਕਹਿ ਹੀ ਦਿੱਤਾ ਵਾ ਨਾ, ਨਹੀਂ ਫਿਰ ਪਾਉਂਦੀ ਲੜਾਈ। ਉਹਦਾ ਤਾਂ ਮੈਂ ਪੂਰੇ ਮੂਡ 'ਚ ਹੀ, ਮੈਂ ਤਾਂ ਨਹੀਂ ਧੋਣੀ, ਇਹਦਾ ਕਿਹੜਾ ਜਾਣਾ ਸੀ, ਧੋਤੀ ਤੇ ਹੈਗੀ ਸੀਗੀ।
ਲੜਾਈ ਤੋਂ ਨਹੀਂ ਤੂੰ ਨਹੀਂ ਤੂੰ ਕਿੱਥੋਂ ਮੇਰਾ ਬਾਬੂ ਲੜਾਈ ਪਾਉਣਾ, ਤੂੰ ਲੜਾਈ ਟਾਲਦੀ ਆ ਕਿ।
ਚੱਲ ਠੀਕ ਆ, ਫਿਰ ਮੈਂ ਧੋ ਕੇ ਆਈ।
ਬੱਲੇ ਤੇਰੇ, ਬੜੀ ਖੁਸ਼ ਹੋਈ ਆ। ਏਦਾਂ ਪੰਪ ਦੇ ਕੰਮ ਕਰਾਉਣਾ ਚਾਹੀਦਾ।